ਭਗਤ ਸੋਹੈ ਦਰਬਾਰ, ਸ਼ਬਦ ਸੁਹਾਇਆ ਜੀਉ। ਬੋਲਹਿ ਅੰਮ੍ਰਿਤ ਬਾਣ, ਰਸਨ ਰਸਾਇਆ ਜੀਉ। ਭਗਤ ਪਰਮਾਤਮਾ ਦੀ ਸਿਮਰਨ ਕਰਨ ਵਾਲੇ, ਸੋਹੈ ਸ਼ੋਭਦੇ ਹਨ, ਦਰਬਾਰ ਪ੍ਰਭੂ ਦੀ ਹਜ਼ੂਰੀ ਵਿੱਚ, ਦਰਬਾਰ ਵਿੱਚ। ਸ਼ਬਦ ਸੁਹਾਇਆ, ਸ਼ਬਦ ਗੁਰੂ ਦੇ ਸ਼ਬਦ ਰਾਹੀਂ, ਸੁਹਾਇਆ ਸੋਹਣੇ ਜੀਵਨ ਵਾਲੇ। ਬੋਲਹਿ ਅੰਮ੍ਰਿਤ ਬਾਣ, ਬੋਲਹਿ ਬੋਲਦੇ ਹਨ, ਅੰਮ੍ਰਿਤ ਬਾਣ ਆਤਮਿਕ ਜੀਵਨ ਦੇਣ ਵਾਲੀ ਬਾਣੀ। ਰਸਨ ਰਸਾਇਆ ਜੀਉ, ਰਸਨ ਕਹਿੰਦੇ ਨੇ ਜੀਭ, ਰਸਾਇਆ ਇੱਕ ਸੁਰ, ਰਸਾਏ ਇੱਕ ਸੁਰ ਕਰ ਲੈਂਦੇ ਹਨ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਹੇ ਭਾਈ, ਪਰਮਾਤਮਾ ਦੀ ਭਗਤੀ ਕਰਨ ਵਾਲੇ ਬੰਦੇ ਪਰਮਾਤਮਾ ਦੀ ਹਜ਼ੂਰੀ ਵਿੱਚ ਸ਼ੋਭਦੇ ਹਨ, ਸ਼ੋਭਾ ਪਾਉਂਦੇ ਹਨ, ਕਿਉਂਕਿ ਗੁਰੂ ਦੇ ਸ਼ਬਦ ਦੀ ਬਰਕਤ ਨਾਲ ਉਹ ਆਪਣੇ ਜੀਵਨ ਨੂੰ ਸੋਹਣਾ ਬਣਾ ਲੈਂਦੇ ਹਨ। ਉਹ ਬੰਦੇ ਆਤਮਿਕ ਜੀਵਨ ਦੇਣ ਵਾਲੀ ਬਾਣੀ ਆਪਣੀ ਜੀਭ ਨਾਲ ਉਚਾਰਦੇ ਰਹਿੰਦੇ ਹਨ। ਰਸਨ ਰਸਾਏ ਨਾਮ ਤਿਸਾਏ, ਗੁਰ ਕੈ ਸ਼ਬਦ ਵਿਕਾਣੇ। ਪਾਰਸ ਪਰਸੀਐ ਪਾਰਸ ਹੋਏ, ਜਾ ਤੇਰੈ ਮਨ ਭਾਣੇ। ਰਸਨ ਕਹਿੰਦੇ ਨੇ ਜੀਭ ਨੂੰ, ਰਸਾਏ ਇੱਕ ਸੁਰ ਕਰ ਲੈਂਦੇ ਹਨ, ਨਾਮ ਨਾਮ ਦੇ ਰਾਹੀਂ, ਤਿਸਾਏ ਪਿਆਸੇ ਤਿਹਾਏ, ਗੁਰ ਕੈ ਗੁਰੂ ਦੇ, ਸ਼ਬਦ ਵਿਕਾਣੇ ਸ਼ਬਦ ਦੇ ਰਾਹੀਂ, ਵਿਕਾਣੇ ਪ੍ਰਭੂ ਨਾਮ ਤੋਂ ਸਦਕੇ ਹੁੰਦੇ ਹਨ। ਪਾਰਸ ਪਰਸੀਐ, ਗੁਰੂ ਪਾਰਸ ਨੂੰ ਛੂਹਣ ਨਾਲ, ਪਾਰਸ ਇੱਕ ਪੱਥਰ ਦੀ ਜੋ ਸਭ ਧਾਤਾਂ ਨੂੰ ਸੋਨਾ ਕਰ ਸਕਣ ਵਾਲੀ ਮਿੱਥੀ ਗਈ ਹੈ, ਮੰਨੀ ਗਈ ਹੈ, ਹੋਏ ਉਹ ਪਾਰਸ ਹੋ ਗਏ ਹਨ। ਜਾ ਤੇਰੇ, ਜੇ ਤੇਰੇ ਮਨ ਨੂੰ, ਭਾਣੇ ਚੰਗੇ ਲੱਗਦੇ ਹਨ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਜੀਭ ਨੂੰ ਉਹ ਬਾਣੀ ਨਾਲ ਇੱਕ ਰਸ ਕਰ ਲੈਂਦੇ ਹਨ। ਭਗਤ ਜਨ ਪ੍ਰਭੂ ਦੇ ਨਾਮ ਨਾਲ ਜੀਭ ਨੂੰ ਰਸਾ ਲੈਂਦੇ ਹਨ। ਨਾਮ ਵਿੱਚ ਜੁੜ ਕੇ ਨਾਮ ਵਾਸਤੇ ਉਹਨਾਂ ਦੀ ਪਿਆਸ ਵੱਧਦੀ ਹੈ। ਗੁਰੂ ਦੇ ਸ਼ਬਦ ਦੇ ਰਾਹੀਂ ਉਹ ਪ੍ਰਭੂ ਨਾਮ ਤੋਂ ਸਦਕੇ ਹੁੰਦੇ ਹਨ। ਨਾਮ ਦੀ ਖਾਤਰ ਹੋਰ ਸਭ ਸਰੀਰਕ ਸੁੱਖ ਕੁਰਬਾਨ ਕਰਦੇ ਹਨ। ਹੇ ਪ੍ਰਭੂ, ਜਦੋਂ ਭਗਤ ਜਨ ਤੇਰੇ ਮਨ ਵਿੱਚ ਪਿਆਰੇ ਲੱਗਦੇ ਹਨ ਤਾਂ ਉਹ ਗੁਰੂ ਪਾਰਸ ਨੂੰ ਛੂਹ ਕੇ ਆਪ ਵੀ ਪਾਰਸ ਹੋ ਜਾਂਦੇ ਹਨ ਤੇ ਹੋਰਨਾਂ ਨੂੰ ਪਵਿੱਤਰ ਜੀਵਨ ਦੇਣ ਦੇ ਯੋਗ ਹੋ ਜਾਂਦੇ ਹਨ। ਅਮਰਾ ਪਦ ਪਾਇਆ ਆਪ ਗਵਾਇਆ, ਬਿਰਲਾ ਗਿਆਨ ਵਿਚਾਰੀ। ਨਾਨਕ ਭਗਤ ਸੋਹਨ ਦਰ ਸਾਚੈ, ਸਾਚੇ ਕੇ ਵਾਪਾਰੀ। ਅਮਰਾ ਪਦ ਉਹ ਆਤਮਿਕ ਅਵਸਥਾ ਜਿੱਥੇ ਆਤਮਿਕ ਮੌਤ ਨਹੀਂ ਪਹੁੰਚ ਸਕਦੀ, ਪਾਇਆ ਪ੍ਰਾਪਤ ਕਰਦੇ ਹਨ। ਆਪ ਗਵਾਇਆ ਜਦੋਂ ਆਪਣੇ ਅੰਦਰੋਂ ਆਪਾ ਭਾਵ ਖਤਮ ਕੀਤਾ। ਬਿਰਲਾ ਕੋਈ ਬਿਰਲਾ ਮਨੁੱਖ। ਗਿਆਨ ਵਿਚਾਰੀ ਗੁਰੂ ਦੇ ਦੱਸੇ ਹੋਏ ਗਿਆਨ ਨੂੰ ਵਿਚਾਰਦੇ ਹਨ। ਨਾਨਕ, ਹੇ ਨਾਨਕ, ਭਗਤ ਤੇਰੀ ਭਗਤੀ ਕਰਨ ਵਾਲੇ, ਤੇਰਾ ਸਿਮਰਨ ਕਰਨ ਵਾਲੇ, ਸੋਹਨ ਸ਼ੋਭਦੇ ਹਨ। ਦਰ ਸਾਚੈ ਸਦਾ ਕਾਇਮ ਰਹਿਣ ਵਾਲਾ ਦਰ, ਸਾਚੇ ਕੇ ਵਾਪਾਰੀ ਤੇ ਸੱਚੇ ਨਾਮ ਦੇ ਹੀ ਵਣਜਾਰੇ ਹਨ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਜਿਹੜੇ ਬੰਦੇ ਆਪਾ ਭਾਵ ਦੂਰ ਕਰਦੇ ਹਨ, ਉਹਨਾਂ ਨੂੰ ਉਹ ਆਤਮਿਕ ਦਰਜਾ ਮਿਲ ਜਾਂਦਾ ਹੈ ਜਿੱਥੇ ਆਤਮਿਕ ਮੌਤ ਅਸਰ ਨਹੀਂ ਕਰ ਸਕਦੀ। ਪਰ ਅਜਿਹਾ ਕੋਈ ਬਿਰਲਾ ਹੀ ਗੁਰੂ ਦੇ ਦਿੱਤੇ ਗਿਆਨ ਦੀ ਵਿਚਾਰ ਕਰਨ ਵਾਲਾ ਬੰਦਾ ਹੁੰਦਾ ਹੈ। ਹੇ ਨਾਨਕ, ਪਰਮਾਤਮਾ ਦੀ ਭਗਤੀ ਕਰਨ ਵਾਲੇ ਬੰਦੇ ਸਦਾ ਥਿਰ ਪ੍ਰਭੂ ਦੇ ਦਰ 'ਤੇ ਸ਼ੋਭਾ ਪਾਉਂਦੇ ਹਨ। ਉਹ ਆਪਣੇ ਸਾਰੇ ਜੀਵਨ ਵਿੱਚ ਸਦਾ ਥਿਰ ਪ੍ਰਭੂ ਦੇ ਨਾਮ ਦਾ ਹੀ ਵਣਜ ਕਰਦੇ ਹਨ। ਭੂਖ ਪਿਆਸੋ ਆਥ ਕਿਉ ਦਰ ਜਾਇ ਸਾਜਿਓ, ਸਤਿਗੁਰ ਪੁੱਛੋ ਜਾਏ ਨਾਮ ਧਿਆਇ ਸਾਜਿਓ।
ਭੂਖ ਪਿਆਸੋ, ਭੁੱਖਾ ਪਿਆਸਾ। ਆਥ ਕਹਿੰਦੇ ਨੇ ਮਾਇਆ ਨੂੰ। ਕਿਉ ਦਰ ਜਾਇਸਾ ਜੀਉ, ਕਿਸ ਤਰ੍ਹਾਂ, ਦਰ ਪਰਮਾਤਮਾ ਦੇ ਦਰ ਤੇ, ਕਿਉ ਜਾਇਸਾ ਕਿਵੇਂ ਜਾ ਸਕਦਾ ਹੈ। ਸਤਿਗੁਰ ਪੁੱਛੋ ਜਾਏ, ਆਪਣੇ ਗੁਰੂ ਤੋਂ ਪੁੱਛ ਕੇ, ਨਾਮ ਧਿਆਇਸਾ, ਮੈਂ ਨਾਮ ਨੂੰ ਸਿਮਰਾਂ। ਗੁਰੂ ਸਾਹਿਬ ਫੁਰਮਾਨ ਕਰਦੇ ਹਨ, ਜਦੋਂ ਤੱਕ ਮੈਂ ਮਾਇਆ ਵਾਸਤੇ ਭੁੱਖਾ ਪਿਆਸਾ ਰਹਿੰਦਾ ਹਾਂ, ਤਦ ਤੱਕ ਮੈਂ ਕਿਸੇ ਵੀ ਤਰ੍ਹਾਂ ਪ੍ਰਭੂ ਦੇ ਦਰ ਤੇ ਨਹੀਂ ਪਹੁੰਚ ਸਕਦਾ। ਮਾਇਆ ਦੀ ਤ੍ਰਿਸ਼ਨਾ ਦੂਰ ਕਰਨ ਦਾ ਇਲਾਜ ਮੈਂ ਜਾ ਕੇ ਆਪਣੇ ਗੁਰੂ ਤੋਂ ਪੁੱਛਦਾ ਹਾਂ ਤੇ ਗੁਰੂ ਦੀ ਸਿੱਖਿਆ ਅਨੁਸਾਰ ਮੈਂ ਪਰਮਾਤਮਾ ਦਾ ਨਾਮ ਸਿਮਰਦਾ ਹਾਂ। ਨਾਮ ਹੀ ਤ੍ਰਿਸ਼ਨਾ ਦੂਰ ਕਰਦਾ ਹੈ। ਸਚ ਨਾਮ ਧਿਆਈ ਸਾਚ ਚਬਾਈ, ਗੁਰਮੁਖ ਸਾਚ ਪਛਾਣਾ। ਦੀਨਾ ਨਾਥ ਦਇਆਲ ਨਿਰੰਜਨ, ਅਨਦਿਨ ਨਾਮ ਬਖਾਣਾ। ਸੱਚ ਨਾਮ ਸਦਾ ਥਿਰ ਰਹਿਣ ਵਾਲਾ ਨਾਮ, ਧਿਆਈ ਮੈਂ ਸਿਮਰਾਂ, ਸਾਚ ਚਵਾਈ, ਚਵਾਈ ਕਹਿੰਦੇ ਨੇ ਮੈਂ ਉਚਾਰਾਂਗਾ। ਗੁਰਮੁਖ ਗੁਰੂ ਦੀ ਮੱਤ ਉੱਤੇ ਤੁਰ ਕੇ, ਸਾਚ ਪਛਾਣਾ ਗੁਰੂ ਦੀ ਮੱਤ ਉੱਤੇ ਤੁਰ ਕੇ ਹੀ ਸੱਚ ਦੀ ਪਛਾਣ ਹੋ ਸਕਦੀ ਹੈ। ਦੀਨਾ ਨਾਥ ਕੰਗਾਲਾਂ ਉੱਤੇ ਦਇਆ ਕਰਨ ਵਾਲਾ, ਦਇਆਲ ਉਹ ਕਿਰਪਾਲ ਪ੍ਰਭੂ, ਨਿਰੰਜਨ ਜਿਹੜਾ ਮਾਇਆ ਦੀ ਕਾਲਖ ਤੋਂ ਰਹਿਤ ਹੈ। ਅਨ ਦਿਨ ਹਰ ਰੋਜ਼, ਨਾਮ ਬਖਾਣਾ, ਬਖਾਣਾ ਕਹਿੰਦੇ ਨੇ ਮੈਂ ਉਚਾਰਾਂਗਾ। ਗੁਰੂ ਸਾਹਿਬ ਫੁਰਮਾਨ ਕਰਦੇ ਹਨ, ਮੈਂ ਗੁਰੂ ਦੀ ਸ਼ਰਨ ਪੈ ਕੇ ਸਦਾ ਥਿਰ ਨਾਮ ਸਿਮਰਦਾ ਹਾਂ, ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਉਚਾਰਦਾ ਹਾਂ ਤੇ ਸਦਾ ਥਿਰ ਪ੍ਰਭੂ ਨਾਲ ਸਾਂਝ ਪਾਉਂਦਾ ਹਾਂ। ਮੈਂ ਹਰ ਰੋਜ਼ ਉਸ ਪ੍ਰਭੂ ਦਾ ਨਾਮ ਮੂੰਹੋਂ ਬੋਲਦਾ ਹਾਂ ਜੋ ਦੀਨਾਂ ਦਾ ਸਹਾਰਾ ਹੈ, ਜੋ ਦਇਆ ਕਰਨ ਦਾ ਸੋਮਾ ਹੈ, ਜੋ ਦਇਆ ਦਾ ਸੋਮਾ ਹੈ ਤੇ ਜਿਸ ਉੱਤੇ ਮਾਇਆ ਦਾ ਪ੍ਰਭਾਵ ਨਹੀਂ ਪੈ ਸਕਦਾ। ਕਰਨੀ ਕਾਰ ਧੁਰਹੋਂ ਫਰਮਾਈ, ਆਪ ਮੁਆ ਮਨ ਮਾਰੀ। ਨਾਨਕ ਨਾਮ ਮਹਾਰਸ ਮੀਠਾ, ਤ੍ਰਿਸ਼ਨਾ ਨਾਮ ਨਿਵਾਰੀ।
ਕਰਨੀ ਕਾਰ ਕਰਨ ਯੋਗ ਕੰਮ। ਧੁਰੋਂ ਫਰਮਾਈ, ਜੋ ਧੁਰ ਤੋਂ ਲਿਖੀ ਹੋਈ ਹੈ। ਧੁਰੋਂ ਕਹਿੰਦੇ ਨੇ ਪਰਮਾਤਮਾ ਨੇ ਆਪਣੀ ਹਜ਼ੂਰੀ ਤੋਂ। ਆਪ ਕਹਿੰਦੇ ਨੇ ਉਹ ਬੰਦਾ ਆਪ। ਮੂਆ ਮਾਇਆ ਦੇ ਮੋਹ ਵੱਲੋਂ ਮਰ ਜਾਂਦਾ ਹੈ। ਮਨ ਮਾਰੀ ਮਨ ਮਾਰ ਕੇ, ਆਪਣੇ ਮਨ ਨੂੰ ਮਾਰ ਕੇ। ਨਾਨਕ ਨਾਮ, ਹੇ ਨਾਨਕ ਪਰਮਾਤਮਾ ਦਾ ਨਾਮ ਮਹਾਰਸ ਮੀਠਾ, ਮਹਾਰਸ ਸਭ ਤੋਂ ਸ੍ਰੇਸ਼ਟ ਸਵਾਦ ਵਾਲਾ। ਤ੍ਰਿਸ਼ਨਾ ਮਾਇਆ ਦੀ ਲਾਲਸਾ, ਨਾਮ ਨਾਮ ਦੇ ਰਾਹੀਂ ਨਿਵਾਰੀ ਦੂਰ ਹੋ ਜਾਂਦੀ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ, ਪਰਮਾਤਮਾ ਜਿਸ ਮਨੁੱਖ ਨੂੰ ਆਪਣੀ ਹਜ਼ੂਰੀ ਤੋਂ ਹੀ ਨਾਮ ਸਿਮਰਨ ਕਰਨ ਦੇ ਯੋਗ ਕਰਨ ਦਾ ਹੁਕਮ ਦਿੰਦਾ ਹੈ, ਉਹ ਮਨੁੱਖ ਆਪਣੇ ਮਨ ਨੂੰ ਮਾਇਆ ਵੱਲੋਂ ਮਾਰ ਕੇ ਤ੍ਰਿਸ਼ਨਾ ਦੇ ਪ੍ਰਭਾਵ ਤੋਂ ਬਚ ਜਾਂਦਾ ਹੈ। ਹੇ ਨਾਨਕ, ਉਸ ਮਨੁੱਖ ਨੂੰ ਪ੍ਰਭੂ ਦਾ ਨਾਮ ਹੀ ਮਿੱਠਾ ਤੇ ਹੋਰ ਸਭ ਰਸਾਂ ਨਾਲੋਂ ਸ੍ਰੇਸ਼ਟ ਲੱਗਦਾ ਹੈ। ਉਸ ਨੇ ਨਾਮ ਸਿਮਰਨ ਦੀ ਬਰਕਤ ਨਾਲ ਮਾਇਆ ਦੀ ਤ੍ਰਿਸ਼ਨਾ ਆਪਣੇ ਅੰਦਰੋਂ ਦੂਰ ਕਰ ਲਈ ਹੁੰਦੀ ਹੈ। ਗੁਰੂ ਸਾਹਿਬ ਫਰਮਾਨ ਕਰਦੇ ਹਨ ਕਿ ਪਰਮਾਤਮਾ ਦੀ ਹਜ਼ੂਰੀ ਤੋਂ ਹੀ ਜਿਹੜੇ ਪਰਮਾਤਮਾ ਦੇ ਨਾਮ ਜਪਣ ਵਾਲੇ ਹੁੰਦੇ ਹਨ, ਉਹ ਧੁਰ ਤੋਂ ਹੀ ਹੁਕਮ ਦਿੱਤੇ ਹੁੰਦੇ ਹਨ। ਉਹ ਮਨੁੱਖ ਆਪਣੇ ਮਨ ਨੂੰ ਮਾਇਆ ਵੱਲੋਂ ਮਾਰ ਕੇ ਤ੍ਰਿਸ਼ਨਾ ਦੇ ਪ੍ਰਭਾਵ ਤੋਂ ਬਚ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।